ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਸਾਂਝੇ ਕੀਤੇ ਨੇ ਸਾਡੇ ਪੱਤਰਕਾਰ Rajan Randhawa ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਹੁਣ ਕੂੜੇ ਤੋਂ ਬਣੇਗੀ ਖਾਦ। ਤੁਹਾਨੂੰ ਦੱਸ ਦਈਏ ਕਿ ਪਿਛਲੇ ਕਈ ਲੰਬੇ ਸਮੇਂ ਤੋਂ ਅਸੀਂ ਦੇਖਦੇ ਪਏ ਹਾਂ ਕਿ ਕੂੜੇ ਨੂੰ ਲੈ ਕੇ ਗੁਰਦਾਸਪੁਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੀਆਂ ਨੇ ਉਹ ਚਰਚਾਵਾਂ ਹੁੰਦੀਆਂ ਨਜ਼ਰ ਆਈਆਂ ਤੇ ਕੂੜੇ ਤੋਂ ਬਹੁਤ ਸਾਰੇ ਲੋਕ ਦੁਖੀ ਵੀ ਹੁੰਦੇ ਹਨ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਗਾਲੜੀ ਦੇ ਵਿੱਚ ਇਸ ਦਾ ਇੱਕ ਵਧੀਆ ਉਪਰਾਲਾ ਕਰ ਦਿੱਤਾ ਗਿਆ ਹੈ। ਗਾਲੜੀ ਦੇ ਵਿੱਚ ਇੱਕ ਐਸੀ ਮਸ਼ੀਨ ਦਾ ਅੱਜ ਜਿਹੜਾ ਆ ਉਦਘਾਟਨ ਕਰ ਦਿੱਤਾ ਗਿਆ ਹੈ ਜੋ ਕਿ ਗਿੱਲੇ ਕੂੜੇ ਨੂੰ ਬਣਾਏਗੀ ਖਾਦ। ਤੁਹਾਨੂੰ ਦੱਸ ਦਈਏ ਕਿ ਹੁਣ ਖਾਦ ਬਣੇਗੀ ਇਸ ਗਿੱਲੇ ਕੂੜੇ ਤੋਂ। ਤੇ ਤੁਹਾਨੂੰ ਦੱਸ ਦਈਏ ਕਿ ਤੁਸੀਂ ਦੇਖਦੇ ਪਏ ਹੋ ਵੀ ਤਸਵੀਰਾਂ ਦੇ ਵਿੱਚ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਵੱਡਾ ਉਪਰਾਲਾ ਕੀਤਾ ਗਿਆ ਆ ਵੀ ਜਿੰਨਾ ਵੀ ਗਿੱਲਾ ਸੁੱਕਾ ਕੂੜਾ ਹੋਵੇਗਾ, ਹੁਣ ਉਸ ਦੀ ਖਾਦ ਬਣਾ ਕੇ ਖੇਤਾਂ ਦੇ ਵਿੱਚ ਵਰਤੀ ਜਾਵੇਗੀ ਤੇ ਕੂੜਾ ਜਿਹੜਾ ਆ ਉਹ ਇਸੇ ਤਰ੍ਹਾਂ ਕੰਜ਼ਿਊਮ ਹੁੰਦਾ ਰਹੇਗਾ, ਤਾਂ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਕੂੜੇ ਦੇ ਵੱਡੇ ਵੱਡੇ ਢੇਰ ਨਾ ਲੱਗਣ ਤੇ ਕੂੜਾ ਆਪਣੀ ਥਾਂ ਤੇ ਮੁੱਕਦਾ ਜਾਵੇ।
ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਸਾਡੇ ਹਲਕੇ ਦੀ ਸ਼ਾਨ ਸਰਦਾਰ ਹਰਜਿੰਦਰ ਸਿੰਘ ਜੀ ਬੇਦੀ IAS, ਜਿਹੜੇ ADC Gurdaspur ਨੇ, ਸਾਡੇ SDM ਸਾਹਿਬ ਜਸਪਿੰਦਰ ਸਿੰਘ ਜੀ ਔਰ ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਗਾਲੜੀ ਪਿੰਡ ਦੇ ਵਿੱਚ ਪਾਇਲਟ ਪ੍ਰੋਜੈਕਟ ਦੇ ਤੌਰ ਦੇ ਉੱਤੇ ਇੱਕ ਮਸ਼ੀਨ ਲਗਾਈ ਗਈ, ਜਿਹੜੀ ਗਿੱਲੇ ਕੂੜੇ ਨੂੰ ਕ੍ਰਸ਼ ਕਰਕੇ ਤੇ ਉਹਨੂੰ ਰੂੜੀ ਦੇ ਵਿੱਚ, ਖਾਦ ਦੇ ਵਿੱਚ ਤਬਦੀਲ ਕਰੇਗੀ ਔਰ ਪਿੰਡ ਦੇ ਵਿੱਚ ਜਿਹੜਾ ਕੂੜਾ ਕਰਕਟ ਦਾ ਗੰਦਗੀ ਹੈ, ਉਹਨੂੰ ਸਫਾਈ ਕਰਨ ਦੇ ਵਿੱਚ ਪੂਰੀ ਸਹਾਈ ਹੋਵੇਗੀ। ਇਹ ਮੈਂ ਸਮਝਦਾ ਕਿ ਸਾਡੇ ਜ਼ਿਲ੍ਹੇ ਦਾ ਇਹ ਪਹਿਲੀ ਮਸ਼ੀਨ ਹੈ ਜਿਹੜੀ ਇੱਥੇ ਗਾਲੜੀ ਪਿੰਡ, ਕਿਉਂਕਿ ਗਾਲੜੀ ਪਿੰਡ ਸਾਡਾ ਬਹੁਤ ਹਿਸਟੋਰੀਕਲ ਪਿੰਡ ਹੈ ਔਰ ਬਾਬਾ ਜੀ ਦੀ ਚਰਨ ਛੋਹ ਇਹ ਧਰਤੀ ਹੈ, ਬੜੀ ਮਾਨਤਾ ਹੈ ਇਸ ਪਿੰਡ ਦੀ ਔਰ ਇਸ ਪਿੰਡ ਦੇ ਵਿੱਚੋਂ ਸ਼ੁਰੂਆਤ ਕਰਨਾ ਮੈਂ ਸਮਝਦਾ ਇੱਕ ਬਾਬਾ ਜੀ ਕੋਲੋਂ ਆਸ਼ੀਰਵਾਦ ਲੈ ਕੇ ਤੇ ਜ਼ਿਲ੍ਹੇ ਦੇ ਵਿੱਚ ਕੰਮ ਕਰਨ ਦੀ ਇਹ ਸ਼ੁਰੂਆਤ ਹੋਈ ਹੈ। ਸੋ ADC ਸਾਹਿਬ ਦਾ, ਇਹਨਾਂ ਦੀ ਟੀਮ ਦਾ ਸਾਰਾ, ਸਾਡੀ ਪੰਚਾਇਤ ਸਾਰੀ ਨਾਲ ਇਕੱਠੇ ਹੋ ਕੇ ਸਾਰੇ ਇਹ ਪ੍ਰੋਜੈਕਟ ਜਿਹੜਾ ਉਹ ਚੱਲ ਰਿਹਾ ਹੈ। ਸਾਡੇ BDO ਸਾਹਿਬ ਸਾਡੇ ਨਾਲ ਕੀ ਨਾਂ ਦਾ ਬੜਾ ਇੰਟਰਸਟ ਲੈ ਰਹੇ ਨੇ। ਸੋ ਮੈਂ ਸਮਝਦਾ ਕਿ ਇਸ ਤਰ੍ਹਾਂ ਦੇ ਪ੍ਰੋਜੈਕਟ ਸਾਰੇ ਜ਼ਿਲ੍ਹੇ ਦੇ ਵਿੱਚ ਵੱਡੇ ਵੱਡੇ ਪਿੰਡਾਂ ਦੇ ਵਿੱਚ ਲੱਗਣੇ ਚਾਹੀਦੇ ਨੇ, ਤਾਂ ਜੋ ਜਿਹੜੇ ਪਿੰਡਾਂ ਦੇ ਵਿੱਚ ਗੰਦਗੀ ਜਿਹੜੀ ਆ, ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਸੋਚ ਹੈ ਕਿ ਅਸੀਂ ਪੰਜਾਬ ਨੂੰ ਸਾਫ਼ ਸੁਥਰਾ ਪੰਜਾਬ ਬਣਾਉਣਾ ਹੈ, ਰੰਗਲਾ ਪੰਜਾਬ ਬਣਾਉਣਾ ਹੈ। ਉਸ ਦੀ ਪਹਿਲੀ ਕੜੀ ਨਾਲ ਕਿ ਸਾਫ਼ ਸਫਾਈ ਦੇ ਤੌਰ ਤੇ ਇਸ ਤਰ੍ਹਾਂ ਦੀਆਂ ਮਸ਼ੀਨਾਂ ਲੱਗਣ ਔਰ ਪਿੰਡਾਂ ਦੇ ਵਿੱਚ ਜਿਹੜੀ ਆ ਉਹ ਗੰਦਗੀ ਦੀ ਸਫਾਈ ਹੁੰਦੀ ਰਹੇ।
ਸਾਡੀ ਮਾਣ ਮਹਿਸੂਸ ਹੋ ਰਿਹਾ ਹੈ, ਇੱਕ ਖੁਸ਼ੀ ਵਾਲੀ ਗੱਲ ਹੈ ਕਿ ਸੋਲਿਡ ਵੇਸਟ ਮੈਨੇਜਮੈਂਟ ਸਿਸਟਮ, ਜਿਹੜਾ ਹਮੇਸ਼ਾ ਪਿੰਡਾਂ ਦਾ ਇੱਕ ਮੈਂ ਕਿਹਾ ਸਭ ਤੋਂ ਵੱਡਾ ਜਿਹੜਾ ਮੁੱਦਾ ਹੈ, ਉਹ ਕੂੜੇ ਦਾ ਜਿਹੜਾ ਸਮਾਧਾਨ, ਕੂੜੇ ਦਾ ਹੱਲ। ਮੈਂ ਇਹ ਦੱਸਣਾ ਚਾਹਾਂਗਾ ਕਿ ਅੱਜ ਗਾਲੜੀ ਵਿਖੇ ਅਸੀਂ ਇੱਕ ਮਸ਼ੀਨ ਲਗਾਈ ਹੈ। ਬੜੀ ਹੀ ਨਿਵੇਕਲਾ ਜਿਹਾ ਉਪਰਾਲਾ ਹੈ, ਕੋਈ 5.5 ਲੱਖ ਦੀ ਮਸ਼ੀਨ ਹੈ। ਜਦੋਂ ਮੇਰਾ ਤਾਲਮੇਲ ਹੋਇਆ, ਉਹਨਾਂ ਨੇ ਇਹ ਦੱਸਿਆ ਕਿ ਇਹ ਮਸ਼ੀਨ ਜਿਹੜੀ ਹੈ 10 ਘੰਟੇ ਦੇ ਵਿੱਚ ਸਾਡਾ ਜਿਹੜਾ ਗਿੱਲਾ ਕੂੜਾ ਹੈ, ਉਹਨੂੰ ਖਾਦ 'ਚ ਕਨਵਰਟ ਕਰ ਦਿੰਦੀ ਹੈ। ਇਹ ਬੜੀ ਵੱਡੀ ਗੱਲ ਹੈ। ਪਹਿਲਾਂ ਹੁਣ ਸਾਰੇ ਸਾਰੇ ਜਿੰਨੇ ਵੀ ਪਿੰਡ ਹੈ, ਉਹਨਾਂ ਵਿੱਚ ਪਿੱਟਾਂ ਬਣਾਈਆਂ ਜਾ ਰਹੀਆਂ, ਜਿਹਦੀ ਤਕਰੀਬਨ ਕੰਪੋਸਟ ਬਣਾਉਣ 'ਚ 2 ਤੋਂ 3 ਮਹੀਨੇ ਲੈਂਦੀ ਹੈ। ਉਹਦੇ 'ਚ ਦਿੱਕਤ ਇਹ ਹੈ ਕਿ ਹਰ ਘਰ ਦਾ ਕੂੜਾ ਰੈਗੂਲਰਲੀ ਪ੍ਰੋਡਿਊਸ ਹੋ ਰਿਹਾ ਹੈ। ਜਦੋਂ ਅਸੀਂ ਪਿੱਟਾਂ ਤੱਕ ਜਾਈਦਾ ਹੈ, ਉਹ ਜਿਹੜਾ ਕੂੜਾ ਬਹੁਤ ਵੱਧ ਜਾਂਦਾ, ਜਿਹਦੇ ਕਰਕੇ ਉਹਦਾ ਹੱਲ ਨਹੀਂ ਹੁੰਦਾ। ਅੱਜ ਜਿਹੜਾ ਸੋਲਿਡ ਵੇਸਟ ਮੈਨੇਜਮੈਂਟ ਸਿਸਟਮ ਗਾਲੜੀ ਸ਼ੁਰੂ ਕੀਤਾ ਗਿਆ, ਇਹਦੇ 'ਚ ਇਹ ਹੈ ਕਿ ਇਹ ਮਸ਼ੀਨ ਜਿਹੜੀ ਹੈ ਸ਼ੁਰੂ ਕੀਤੀ ਗਈ, ਨਾਲ ਅਸੀਂ ਘਰ ਘਰ ਤੋਂ ਕੂੜਾ ਚੁੱਕਣ ਲਈ ਜਿਹੜੇ ਟਰਾਈਸਾਈਕਲ ਦਿੱਤੇ ਨੇ, ਉਹ ਵਿਦ ਪਾਰਟੀਸ਼ਨ ਗਿੱਲਾ ਤੇ ਸੁੱਕਾ ਕੂੜਾ ਜਿਹੜੇ ਮੁੰਡੇ ਨਾਲ ਅਸੀਂ ਜਿਹੜੇ ਪਿੰਡ ਦੇ ਹੀ ਮੁੰਡੇ ਉਹ ਹਾਇਰ ਕੀਤੇ ਆ, ਉਹਨਾਂ ਨੂੰ ਅਸੀਂ ਤਨਖਾਹ ਤੇ ਰੱਖਿਆ, ਜਿਹੜੇ ਘਰ ਘਰ ਜਾ ਕੇ ਕੂੜਾ ਚੁੱਕਣਗੇ। ਤੀਸਰੀ ਗੱਲ ਇਹ ਹੈ ਕਿ ਅੱਜ ਸਾਡੇ ਨਾਲ ਹਲਕਾ ਇੰਚਾਰਜ ਸ਼ਮਸ਼ੇਰ ਜੀ ਨੇ, ਹੋਰ ਸਾਡੇ ਨਾਲ ਐਸਡੀਐਮ ਸਾਹਿਬਾਨ, ਬੀਡੀਪੀਓ ਸਾਹਿਬ, ਜਿੰਨੇ ਵੀ ਅਫਸਰ ਸਾਹਿਬਾਨ ਨੇ, ਅਸੀਂ ਲੋਕਾਂ ਨੂੰ ਪ੍ਰੇਰਿਤ ਕੀਤਾ ਹੈ ਕਿਉਂ ਅਸੀਂ ਸਾਫ਼ ਸੁਥਰਾ ਰੱਖਣਾ ਹੈ। ਉਹਦੇ ਨਾਲ ਲੋਕਾਂ ਵੱਲੋਂ ਮੰਗ ਸੀਗੀ ਕਿ ਸਾਨੂੰ ਘਰਾਂ ਲਈ ਵੀ ਜਿਹੜੇ ਡਸਟਬਿਨ ਦਿੱਤੇ ਜਾਣ, ਉਹ ਵੀ ਅਸੀਂ ਦੇ ਰਹੇ ਹਾਂ। ਮੈਂ ਕਹਾਂਗਾ ਕਿ ਇਹ ਪੂਰਾ ਸਿਸਟਮ ਆਪਣੇ ਸੋਰਸ ਤੋਂ ਲੈ ਕੇ ਲਾਸਟ ਤੱਕ ਅਸੀਂ ਜਿਹੜਾ ਇੱਕ ਚੈਨਲ ਪੂਰਾ ਕ੍ਰੀਏਟ ਕੀਤਾ ਗਾਲੜੀ 'ਚ, ਇਹਦੇ ਵਿੱਚ ਕੀ ਹੈ ਕਿ ਜਿੰਨਾ ਵੀ ਗਿੱਲਾ ਤੇ ਸੁੱਕਾ ਕੂੜਾ ਆਏਗਾ, ਸੁੱਕਾ ਕੂੜਾ ਵਿਕ ਜਾਏਗਾ, ਗਿੱਲਾ ਕੂੜਾ ਜਿਹੜਾ ਇਹਦੇ 'ਚ ਖਾਦ ਬਣ ਜਾਏਗਾ, ਜਿਹੜਾ ਕੋਈ ਵੀ ਕਿਸਾਨ ਵੀਰ, ਕੋਈ ਵੀ ਘਰ ਜਿਹੜਾ ਇੱਥੋਂ ਫ੍ਰੀ ਆਫ ਕੋਸਟ ਲੈ ਕੇ ਜਾ ਸਕਦਾ ਹੈ। ਉਹਦੇ ਨਾਲ ਕੀ ਹੈ ਕਿ ਜਿੱਦਾਂ ਡੇਲੀ ਪ੍ਰੋਡਿਊਸ ਕੂੜਾ ਹੋ ਰਿਹਾ, ਉਹ ਖਤਮ ਹੋ ਜਾਏਗਾ। ਇਹ ਗਾਲੜੀ ਚ ਨਿਵੇਕਲਾ ਉਪਰਾਲਾ, ਅਸੀਂ ਚਾਹੁੰਦੇ ਹਾਂ ਕਿ ਇਹ ਉਪਰਾਲਾ ਜਿਹੜਾ ਹਰ ਪਿੰਡ 'ਚ ਪਹੁੰਚੇ, ਸਾਡੇ ਹਰ ਗੁਰਦਾਸਪੁਰ ਪਿੰਡ 'ਚ ਪਹੁੰਚੇ। ਮੇਰੇ ਸਾਰੇ ਸਰਪੰਚ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਤੁਸੀਂ ਇੱਕ ਵਾਰੀ ਜ਼ਰੂਰ ਪ੍ਰੋਜੈਕਟ ਨੂੰ ਆਣ ਕੇ ਵੇਖ ਕੇ ਜਾਓ, ਤਾਂ ਜੋ ਉਹਨੂੰ ਸਮਝੋ। ਜੇ ਤੁਹਾਨੂੰ ਵਧੀਆ ਲੱਗਦਾ, ਤੁਸੀਂ ਇਹਨੂੰ ਰੈਪਲੀਕੇਟ ਕਰੋ, ਤਾਂ ਜੋ ਸਾਡੇ ਪਿੰਡ ਵੀ ਸ਼ਹਿਰਾਂ ਵਰਗੇ ਹੋ ਸਕਣ, ਪਿੰਡਾਂ ਦਾ ਜਿਹੜਾ ਕੂੜੇ ਦਾ ਮਸਲਾ ਹੈ ਉਹ ਹੱਲ ਹੋ ਸਕੇ, ਤਾਂ ਅਸੀਂ ਰਲ ਮਿਲ ਕੇ ਜਿਹੜੇ ਆਪਣੇ ਪਿੰਡਾਂ ਨੂੰ ਜਿਹੜਾ ਸਾਫ਼ ਸੁਥਰਾ, ਹਰਿਆ ਭਰਿਆ ਤੇ ਕੂੜਾ ਰਹਿਤ ਜਿਹੜਾ ਉਹ ਬਣਾਈਏ। ਧੰਨਵਾਦ।